ਦਰਸ਼ਨ ਕਰਾਵਾਂਗੇ, ਜਿਹੜੇ ਨਾਮੀ ਸਟੈਲੀਅਨ ਆਏ ਹੋਏ ਆ ਉਹਨਾਂ ਦੇ ਦਰਸ਼ਨ ਵੀ ਕਰਾਵਾਂਗੇ। ਜਿਹੜਾ ਕੋਈ ਵੀਰ ਆਪਣੇ ਜਿਵੇਂ ਜਾਨਵਰ ਵੇਚਣ ਵਾਸਤੇ ਲੈ ਕੇ ਆਇਆ, ਉਹਨਾਂ ਦੇ ਦਰਸ਼ਨ ਵੀ ਕਰਾਵਾਂਗੇ, ਗੱਲਬਾਤ ਵੀ ਕਰਾਵਾਂਗੇ। ਅੱਜ ਦੋਸਤੋ ਹੁਣ ਆਪਾਂ ਤੁਹਾਨੂੰ ਮੰਡੀ ਦੇ ਵਿੱਚ ਲੈ ਚੱਲਗੇ। ਹਾਂਜੀ ਦੋਸਤੋ, ਪਹਿਲਾਂ ਆਪਾਂ ਮੇਲੇ 'ਚ ਫੇਰ ਗੇੜਾ ਦੇਵਾਂਗੇ ਤੇ ਪਹਿਲਾਂ ਮੇਲਾ ਦੇਖਣ ਵਾਲੇ ਛੋਟੇ ਛੋਟੇ ਸ਼ੌਕੀਨ ਜਿਹੜੇ ਬੱਚੇ ਆ ਉਹਨਾਂ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੁਹਾਡੀ। ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵਧੀਆ ਜੀ।
ਕਿਵੇਂ ਸਿਹਤਾਂ?
ਹਾਂਜੀ, ਅਸੀਂ ਖੱਪੇ ਵਾਲੀ ਤੋਂ।
ਕਿਹੜੇ ਪਿੰਡ ਤੋਂ? ਖੱਪੇ ਵਾਲੀ ਤੋਂ।
ਹਾਂਜੀ ਹਾਂਜੀ।
ਇਹ ਤੇ ਨੇੜੇ ਰਹਿ ਗਿਆ। ਤੇ ਤੇਰਾ ਨਾਂ ਕੀ ਆ? ਸਤਿ ਸ੍ਰੀ ਅਕਾਲ।
ਹਾਂਜੀ।
ਨਾਂ ਕੀ ਆ?
ਜੋਬਨਪ੍ਰੀਤ।
ਜੋਬਨਪ੍ਰੀਤ ਸਿੰਘ। ਤੇਰਾ ਪਿੰਡ ਕਿਹੜਾ?
ਪੱਕਾ ਕਲਾਂ।
ਪੱਕਾ ਕਲਾਂ। ਇਹ ਕਿੱਥੇ ਰਹਿ ਗਿਆ?
ਬਠਿੰਡੇ ਦੇ ਨੇੜੇ।
ਬਠਿੰਡੇ ਦੇ ਨਾਲ। ਅੱਛਾ, ਮੇਲਾ ਦੇਖਣ ਆਇਆ ਇੱਥੇ।
ਹਾਂਜੀ।
ਹਾਂਜੀ।
ਠੀਕ ਹੈ। ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੱਤਵੀਂ 'ਚ।
ਸੱਤਵੀਂ 'ਚ, ਏਟਥ 'ਚ, ਅੱਠਵੀਂ 'ਚ।
ਮੈਂ ਮੈਂ ਏਟਥ 'ਚ। ਹਾਂਜੀ ਹਾਂਜੀ।
ਠੀਕ ਹੈ, ਪਹਿਲਾਂ ਅੱਠਵੀਂ ਕਹਾਂਗੇ ਆਪਾਂ, ਫਿਰ ਏਟਥ ਕਹਾਂਗੇ ਪੰਜਾਬ 'ਚ।
ਹਾਂ।
ਠੀਕ ਹੈ। ਹਾਂ, ਤੇ ਹੁਣ ਮੈਨੂੰ ਉਹ ਦੱਸੋ ਵੀ ਸ਼ੌਂਕ ਘੋੜੀਆਂ ਦੇ, ਘੋੜੀਆਂ ਲੈ ਕੇ ਆਏ ਆ ਕਿ ਵੇਖਣ ਆਏ ਇਕੱਲੀਆਂ?
ਨਹੀਂ, ਸਾਡੀਆਂ ਆਪਦੀਆਂ ਹੀ ਹੈਗੀਆਂ, ਮਾਮੇ ਦੀਆਂ।
ਅੱਛਾ, ਮਾਮੇ ਦੀਆਂ, ਮਾਮੇ ਦੀਆਂ ਆਪਦੀਆਂ ਹੁੰਦੀਆਂ ਫਿਰ ਉਹ ਵੀ, ਹਨਾ।
ਹਾਂ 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 ਹਾਂ।
ਹਾਂ, ਅੱਛਾ, ਘੋੜੀਆਂ ਦੇ ਨਾਲ ਆਏ ਆ ਤੇ ਨਾਲੇ ਘੋੜੀਆਂ ਦੇ ਦਰਸ਼ਨ ਕਰਨੇ ਆ, ਹਨਾ।
ਹਾਂਜੀ। ਹਾਂ, ਨਾਲੇ ਮੇਲਾ ਮੂਲਾ ਘੁੰਮ ਲਈਏ।
ਠੀਕ ਹੈ। ਹਾਂ, ਮੇਲਾ ਮੂਲਾ ਘੁੰਮ ਲਾਂਗੇ। ਤੇ ਘੋੜੀਆਂ ਦੀ ਕੋਈ ਚੰਗੀ ਚੀਜ਼ ਲੱਗਦੀ ਵੀ ਕਿਉਂ ਸ਼ੌਂਕ ਘੋੜੀਆਂ ਦਾ ਤੁਹਾਨੂੰ ਪਿਆ ਵਾ?
ਘੋੜੀਆਂ ਦਾ ਸ਼ੌਕ ਹੈ ਵੀ ਗੇੜੇ ਗੂੜੇ ਮਾੜਾ ਜਿਹਾ ਹੋ ਜਾਂਦਾ ਵਧੀਆ।
ਹੂੰ, ਨਹੀਂ ਤੇ ਖੂਨ ਅੰਦਰੋਂ ਕਹਿੰਦਾ, ਖੂਨ ਬਾਲਾ ਮਾਰਦਾ ਵੀ ਘੋੜੀਆਂ ਨੂੰ, ਹਨਾ।
ਹਾਂ, ਖੂਨ, ਹਾਂ।
ਹਾਂ, ਖੂਨ ਘੋੜੀਆਂ ਨਾਲ ਜੁੜਿਆ ਹੋਇਆ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਪੜ੍ਹਾਈ ਵਧੀਆ ਚੱਲਦੀ ਆ?
ਹਾਂਜੀ।
ਹਾਂਜੀ।
ਪੜ੍ਹਾਈ ਕਰਨੀ ਹੈ ਕਿ ਘੋੜੀਆਂ ਵਾਲੇ ਪਾਸੇ ਜਾਣਾ ਆਪਾਂ?
ਦੋਵੇਂ ਪਾਸੇ ਹੀ ਜਾਣਾ।
ਆਪਾਂ ਦੋਨੇ ਹੀ ਕਰਾਂਗੇ ਜੀ।
ਦੋਨੇ ਹੀ ਕਰਾਂਗੇ, ਪੜ੍ਹਾਈ ਕਰਕੇ ਘੋੜੀਆਂ ਵਾਲੇ ਪਾਸੇ ਆਵਾਂਗੇ, ਹਨਾ।
ਹਾਂ। ਹਾਂਜੀ।
ਠੀਕ ਹੈ, ਚਲੋ ਵੇਖੋ ਮੇਲਾ ਫਿਰ। ਓਕੇ, ਧੰਨਵਾਦ ਤੁਹਾਡਾ।
ਠੀਕ ਹੈ ਜੀ।
ਤੇ ਚਲੋ ਆ ਜਾਓ ਦੋਸਤੋ, ਆਪਾਂ ਚੱਲਦੇ ਹਾਂ ਮੇਲੇ ਦੇ ਵਿੱਚ। ਹਾਂਜੀ, ਕੀ ਹਾਲ ਆ ਜੀ ਖਾਲਸਾ ਜੀ?
ਤੇ ਹਾਂ।
ਕਾਇਮ ਆ ਸਿਹਤਾਂ? ਕੀ ਨਾਂ ਕੀ ਹੈ ਤੇਰਾ?
ਭੁਪਿੰਦਰ।
ਭੁਪਿੰਦਰ। ਕਿਹੜਾ ਪਿੰਡ ਹੈ?
ਖਚੜਾ।
ਖਚੜਾ ਪਿੰਡ ਹੈ। ਦੋਸਤੋ, ਇਹਦੇ ਨਾਲ ਤੁਹਾਨੂੰ ਤਾਂ ਮਿਲਾ ਰਹੇ ਆ, ਇਹ ਆਪਣਾ ਬੱਚਾ ਜਿਹੜਾ ਘੋੜਾ ਪੁੱਛ ਰਿਹਾ ਸੀ ਸਾਡੇ ਤੋਂ। ਕਿਹੜੇ ਘੋੜੇ ਦਾ ਫੈਨ ਹੈ?
ਅਰਸ਼ ਗਰੇਵਾਲ ਦੇ ਘੋੜੇ ਦਾ।
ਅੱਛਾ, ਉਹਦਾ ਫੈਨ ਆ, ਉਹ ਭਾਲਦਾ ਹੈ।
ਹੂੰ।
ਲੱਗ ਗਿਆ ਪਤਾ ਕਿ ਨਹੀਂ ਲੱਗਿਆ?
ਨਹੀਂ।
ਹਜੇ ਪਤਾ ਨਹੀਂ ਲੱਗਿਆ। ਸਪੈਸ਼ਲ ਉਹ ਦੇਖਣ ਆਇਆ।
ਹਾਂ।
ਕਿਹੜੀ ਕਲਾਸ 'ਚ ਪੜ੍ਹਦਾ?
ਦੂਜੀ ਚ।
ਦੂਜੀ ਕਲਾਸ 'ਚ ਪੜ੍ਹਦਾ। ਠੀਕ ਹੈ। ਤੇ ਫੋਨ ਤਾਂ ਤੇਰੇ ਕੋਲ ਹੋਣਾ ਨਹੀਂ ਹੈ ਨਾ?
ਹੈਗਾ।
ਹੈਗਾ ਫੋਨ? ਫਿਰ ਤਾਂ ਕਮਾਲਾਂ ਕਰੀ ਨਾ, ਫੋਨ ਘੱਟ ਦੇਖਿਆ ਕਰ। ਤੇ ਵੀਡੀਓ ਦੇਖੇਗਾ ਫੋਨ ਤੇ ਆਪਦੀ ਫਿਰ?
ਹਾਂ, ਦੇਖੂੰਗਾ।
ਠੀਕ ਹੈ, ਤੈਨੂੰ ਚੈਨਲ ਆਪਾਂ ਦੱਸ ਦਿਆਂਗੇ। ਠੀਕ ਹੈ, ਹੁਣ ਘੋੜਾ ਤੈਨੂੰ ਦੱਸ ਦਈਏ ਵੀ ਕਿੱਥੇ ਆ।
ਠੀਕ ਆ। ਦੱਸ ਦੋ।
ਹਾਂ ਦੋਸਤੋ, ਚਲੋ ਤੁਸੀਂ ਗਾਂ ਵਾਲੀ ਵੀਡੀਓ ਦੇਖੋ ਤੇ ਅਸੀਂ ਬਾਈ ਨੂੰ ਦੱਸਦੇ ਹਾਂ ਘੋੜਾ। ਤੇ ਬਹੁਤ ਦੂਰੋਂ ਚੱਲ ਕੇ ਆਇਆ ਬਾਈ ਘੋੜਾ ਦੇਖਣ ਦੀ ਖਾਤਰ। ਠੀਕ ਆ ਵੀਰੇ, ਓਕੇ, ਬਾਏ ਬਾਏ ਕਰਦੇ ਕਰ ਇੱਕ ਵਾਰੀ।
ਓਕੇ। ਬਾਏ।
ਬਾਏ। ਕੀ ਨਾਂ ਕੀ ਹੈ ਤੇਰਾ?
ਉਦੇਵੀਰ।
ਹੈ?
ਉਦੇਵੀਰ।
ਉਦੈਵੀਰ ਸਿੰਘ। ਨਾਂ ਤੇਰਾ ਬਹੁਤ ਜ਼ਿਆਦਾ ਵਧੀਆ ਤੇ ਬੋਲਿਆ ਤੂੰ ਲੇਟ ਆ ਯਾਰ। ਪਿੰਡ ਕਿਹੜਾ ਹੈ?
ਛੰਨਾ। ਛੰਨਾ।
ਛੰਨਾ ਪਿੰਡ ਹੈ। ਛੰਨਾ ਜਿਹੜਾ ਭਦੌੜ ਕੋਲੇ ਆ? ਠੀਕ ਹੈ।
ਛੰਨਾ ਗੁਲਾਬ ਸਿੰਘ ਵਾਲਾ।
ਛੰਨਾ ਗੁਲਾਬ ਸਿੰਘ ਵਾਲਾ, ਜਿਹੜਾ ਗੀਤਾਂ 'ਚ ਨਾਂ ਜਾਂਦਾ ਹੁੰਦਾ ਗੁਲਾਬ ਸਿੰਘ ਵਾਲੇ ਦਾ, ਉਹ ਹੈ। ਕਿਹੜਾ ਕਲਾਕਾਰ ਤੁਹਾਡੇ ਪਿੰਡ ਦਾ ਯਾਰ?
ਉਹ ਉਹ ਫਤਿਹ ਸ਼ੇਰਗਿੱਲ।
ਫਤਿਹ, ਫਤਿਹ ਛੰਨਾ ਵਾਲਾ। ਠੀਕ ਹੈ। ਤੇਰਾ ਪਿੰਡ ਵੀ ਛੰਨਾ ਹੀ ਆ, ਤਾਈਆਂ ਨੂੰ ਪਤਾ ਹਨਾ।
ਹਾਂਜੀ।
ਕੀ ਨਾਂ ਤੇਰਾ?
ਗੁਰਪਤੇਜ ਸਿੰਘ।
ਗੌਰਵ, ਗੌਰਵ ਤੇਜ ਸਿੰਘ।
ਉਪਤੇਜ ਸਿੰਘ।
ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦਾ?
ਸੈਵਨਥ।
ਸੈਵਨਥ 'ਚ, ਸੱਤਵੀਂ 'ਚ।
ਹਾਂਜੀ।
ਹਾਂ, ਫਿਰ ਤੋਂ ਬਾਅਦ ਸੈਵਨਥ। ਠੀਕ ਹੈ। ਤੇ ਤੂੰ ਕਿਹੜੀ ਕਲਾਸ 'ਚ ਪੜ੍ਹਦਾ?
ਸੈਕਿੰਡ।
ਹੈਂ?
ਸੈਕਿੰਡ।
ਦੂਜੀ ਚ, ਠੀਕ ਹੈ। ਮੈਨੂੰ ਪੰਜਾਬੀ ਆਉਂਦੀ, ਅੰਗਰੇਜ਼ੀ ਨਹੀਂ ਆਉਂਦੀ ਯਾਰ ਮੈਨੂੰ। ਠੀਕ ਹੈ, ਸਹੀ ਹੈ, ਠੀਕ ਹੈ। ਘੋੜੀਆਂ ਵੇਖਣਾ ਆ? ਘੋੜੀਆਂ ਦੇਖਣਾ ਆ? ਬਹੁਤ ਸ਼ੌਂਕ ਆ ਘੋੜੀਆਂ ਦਾ।
ਇਹ ਘਰੇ ਕਿ ਸਾਡੇ ਕੋਲ ਉੱਠ ਕੇ ਦੱਸ।
ਠੀਕ ਹੈ, ਹੈਗੇ, ਠੀਕ ਹੈ। ਸਵਾਰੀ ਕਰ ਦੇਣਾ ਬਾ ਫੇਰ ਠੀਕ ਹੈ। ਫੇਰ ਤੇਰੀ ਘਰੇ ਆਉਂਗਾ ਵੀਡੀਓ ਬਣਾਉਣ, ਠੀਕ ਆ?
ਘੋੜਾ ਕੇ ਸਾਡੇ ਕੋਲ ਘਰੇ।
ਘੋੜਾ।
ਸੱਦੇਗਾ ਮੈਨੂੰ ਵੀਡੀਓ ਬਣਾਉਣ? ਬਾ ਠੀਕ ਹੈ, ਤੇਰੀ ਵੀਡੀਓ ਕੈਚ ਕਰ ਲਈ ਮੈਂ, ਠੀਕ ਆ? ਜੇ ਨਾ ਸੱਦਿਆ, ਮੈਂ ਵੀਡੀਓ ਬਣਾ ਕੇ ਕਹਿ ਦੇਣਾ ਵੀ ਮੈਨੂੰ ਸੱਦਿਆ ਨਹੀਂ ਇਹਨਾਂ ਨੇ ਯਾਰ, ਠੀਕ ਹੈ?
ਕਿਹੜੇ ਚੈਨਲ ਵਾਲਾ ਕਹੇ ਬਈ ਪੁੱਛ ਨੂੰ?
ਓਕੇ।
ਕੀ ਚੈਨਲ ਕਿਹੜਾ?
ਚੈਨਲ ਆਪਣਾ ਪੇਂਡੂ ਤੜਕਾ ਟੀਵੀ, ਪੇਂਡੂ ਤੜਕਾ ਟੀਵੀ, ਠੀਕ ਹੈ?
ਪੇਂਡੂ ਤੜਕਾ ਟੀਵੀ।
ਤੈਨੂੰ ਕਾਰਡ ਵੀ ਦੇ ਕੇ ਜਾਵਾਂਗੇ ਤੇ ਤੂੰ ਸਰਚ ਮਾਰੀ ਫੇਰ ਤੈਨੂੰ ਪਤਾ ਲੱਗ ਜੂ, ਠੀਕ ਹੈ?
ਘੋੜਾ ਕੇ ਸਾਡੇ ਕੋਲੇ।
ਹੂੰ, ਚੱਲ ਬਾਏ ਬਾਏ ਕਰਦੇ ਫਿਰ। ਠੀਕ
ਆ ਬਾਈ ਹਰਵੀਰ ਆ, ਉਹ ਬਾਈ ਰੂਬੀ ਆ, ਤੇ ਆ ਆਪਣਾ ਲਾਂਗਰੀ ਆ, ਆ ਰੋਟੀ ਟੁੱਕ ਵਾਲਾ।
ਬਾਈ। ਠੀਕ ਹੈ ਜੀ, ਠੀਕ ਹੈ। ਠੀਕ ਬਾਈ, ਕੀ ਹਾਲ ਆ ਜੀ?
ਠੀਕ ਠਾਕ ਆ, ਵਧੀਆ।
ਕਿਵੇਂ ਦਿੱਤਾ? ਠੀਕ ਹੈ।
ਸਾਰੇ ਭੈਣ ਭਰਾ ਜਦੋਂ ਮਰਜ਼ੀ ਆਦਾ ਰੋਟੀ ਟੁੱਕ ਖਾ ਲੈਂਦੇ ਆ, ਰਲ ਮਿਲ ਕੇ ਸਾਰਾ ਟਾਈਮ ਪਾਸ ਹੋ ਜਾਂਦਾ ਜੀ।
ਹਾਂ ਹਾਂ, ਤੇ ਨਾਲੇ ਪੁੰਨ ਨਾਲੇ ਫਲੰਗਾ, ਉਹ ਗੱਲ ਹਨਾ, ਸੇਵਾ ਚੱਲੀ ਜਾਂਦੀ ਆ।
ਠੀਕ ਆ ਜੀ। ਹਾਂਜੀ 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 ਹਾਂਜੀ। ਹੋਰ ਠੀਕ
ਬਸ ਹੀ ਬਸ ਛਕਦੇ ਆ, ਕੋਈ ਗੱਲ ਨਹੀਂ, ਕੋਈ ਬਸ।
ਠੀਕ, ਹੋਰ ਠੀਕ ਠਾਕ ਜੀ?
ਧੰਨਵਾਦ ਜੀ।
ਠੀਕ, ਵਧੀਆ ਜੀ।
ਓਕੇ, ਹਾਂਜੀ ਹਾਂਜੀ, ਠੀਕ ਆ ਬਾਈ, ਓਕੇ।
ਚਲੋ ਠੀਕ ਹੈ ਜੀ। ਲਓ
ਹਾਂ ਹਾਂ, ਆਊਗੀ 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 ਆਊਗੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਆਜੋ ਆਪਾਂ ਤੁਹਾਨੂੰ ਝੋਟੇ ਦੇ ਦਰਸ਼ਨ ਕਰਾਉਂਦੇ ਆ ਤੇ ਮਾਲਕਾਂ ਤੋਂ ਇਹਦੇ ਮਾਲਕਾਂ ਤੋਂ ਡਿਟੇਲ ਵੀ ਪੁੱਛਾਂਗੇ ਆਪਾਂ। ਹੋਰ ਬਾਈ ਕੀ ਹਾਲ ਆ ਜੀ?
ਵਧੀਆ ਬਾਈ ਜੀ।
ਬਾਈ ਨਾਂ ਦੱਸ ਦਿਓ ਪਹਿਲਾਂ ਤਾਂ ਆਪਣਾ।
ਨਿਸ਼ਾਨ ਗਿੱਲ ਬਾਈ।
ਨਿਸ਼ਾਨ ਗਿੱਲ, ਠੀਕ ਹੈ।
ਹਾਂਜੀ, ਗੁਲਾਬੇ ਵਾਲਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕਿਹੜਾ ਪਿੰਡ ਆ ਬਾਈ? ਗੁਲਾਬ ਮੁਕਤਸਰ ਸਾਹਿਬ, ਇੱਥੇ ਨੇੜੇ ਹੀ ਆ ਨੇ।
ਹਾਂਜੀ ਹਾਂਜੀ, ਨਾਲ ਹੀ
ਠੀਕ ਹੈ। ਤੇ ਬਾਈ ਆਪਾਂ ਨੂੰ ਇਹਦੀ ਡਿਟੇਲ ਦੱਸ ਦਿਓ।
ਬਾਈ। ਇਹ ਹਰਿਆਣੇ ਦੇ ਫੋੜ ਬੁੱਲ ਦਾ ਇਹ।
ਹਰਿਆਣੇ ਦੇ ਫੋੜ ਬੁੱਲ ਦਾ, ਠੀਕ ਹੈ ਜੀ,
ਹਾਂਜੀ, ਇਹਦੀ ਮਦਰ ਦਾ ਤੇਈ ਕਿਲੋ ਮਿਲਕ ਰਿਕਾਰਡ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਮਦਰ ਦਾ ਰਿਕਾਰਡ ਕਿੰਨਾ ਦੱਸਿਆ ਸੀਗਾ ਜੀ?
ਤੇਈ ਕਿਲੋ ਜੀ।
ਤੇਈ ਕਿਲੋ।
ਹਾਂਜੀ,
ਤੇ ਵੀਰੇ ਦੀ ਮੀਟਿੰਗ ਫੀਸ ਕੋਈ?
ਹਜ਼ਾਰ ਰੁਪਈਆ ਜੀ।
ਹਜ਼ਾਰ ਰੁਪਿਆ, ਠੀਕ ਹੈ।
ਹਾਂਜੀ,
ਡਾਇਰੈਕਟ ਹੀ ਜਾਂ ਕੋਈ ਸੀਮਨ ਵੀ ਮਿਲਦਾ ਇਹਦਾ?
ਨਹੀਂ, ਡਾਇਰੈਕਟ ਸੀਮਨ ਕਰਾਵਾਂਗੇ ਅਗਲੀ ਵਾਰੀ।
ਅੱਛਾ, ਕਰਾਉਣਾ ਹੈਗਾ, ਠੀਕ ਹੈ ਬਾਈ।
ਹਾਂਜੀ, ਤਾਂ ਆਪਣੇ ਕੋਲੇ ਇਹਦਾ ਬੱਚਾ ਹੋਣੀ ਆਇਆ, ਤਾਂ ਕਰਕੇ ਬੱਚੇ ਤੋਂ ਪਹਿਲਾਂ ਸੀਮਨ ਕਰਾਉਣ ਦਾ ਫਾਇਦਾ ਕੋਈ ਨਹੀਂ ਬਾਈ।
ਨੰਬਰ? ਠੀਕ ਹੈ, ਠੀਕ ਹੈ, ਠੀਕ ਹੈ। ਬੱਚੇ ਦੀ ਫੋਟੋ ਵਗੈਰਾ ਹੋਊਗੀ ਕੋਈ ਤੁਹਾਡੇ ਕੋਲੇ?
ਇੱਧਰ ਲਾਈ ਹੋਈ ਹੈ ਜੀ।
ਅੱਛਾ, ਇੱਧਰ ਲਾਈ ਹੋਈ ਆ।
ਹਾਂਜੀ,
ਤੇ ਬਾਕੀ ਆਪਾਂ ਤੁਹਾਨੂੰ ਦੋਸਤੋ ਲਾ ਵੀ ਦੇਵਾਂਗੇ ਸਕਰੀਨ ਦੇ ਉੱਪਰ ਵੀ, ਉੱਥੋਂ ਵੀ ਚੈੱਕ ਕਰ ਲਿਓ। ਤੇ ਬਾਈ ਨੰਬਰ ਬੋਲ ਦਿਓ ਆਪਣਾ ਤੁਸੀਂ।
ਅਠਾਨਵੇਂ ਸੱਤ ਸੌ ਚੁਹੱਤਰ ਚੁਹੱਤਰ ਟ੍ਰਿਪਲ ਜ਼ੀਰੋ ਪੰਜਾਹ ਪੰਜਾਹ।
ਅਠਾਨਵੇਂ ਸੱਤ ਸੌ ਚੁਹੱਤਰ ਟ੍ਰਿਪਲ ਜ਼ੀਰੋ, ਠੀਕ ਹੈ। ਉਮਰ ਕਿੰਨੀ ਹੈ ਬਾਈ ਇਹਦੀ?
ਸਾਢੇ ਕੁ ਚਾਰ ਸਾਲ ਹੈ ਜੀ।
ਸਾਢੇ ਕੁ ਚਾਰ ਸਾਲ ਉਮਰ ਹੈ, ਠੀਕ ਹੈ।
ਹਾਂਜੀ,
ਇਹ ਘਰ ਦਾ ਬੱਚਾ ਜਾਂ ਆਪਣਾ ਲਿਆ ਹੋਇਆ?
ਨਹੀਂ, ਪਰਚੇਜ ਕੀਤਾ ਸੀ, ਆਪਾਂ ਲਿਆ ਸੀ ਜੀ।
ਅੱਛਾ, ਪਰਚੇਜ਼ ਕੀਤਾ ਸੀਗਾ।
ਹਾਂਜੀ, ਇਹ ਹਰਿਆਣੇ ਤੋਂ ਫਫੜਾਣਾ ਪਿੰਡ, ਉੱਥੋਂ ਲਿਆ ਸੀ ਜੀ।
ਕਿੱਥੋਂ ਲਿਆ ਸੀ ਬਾਈ? ਹਰਿਆਣੇ ਚੋਂ, ਠੀਕ ਹੈ।
ਹਾਂਜੀ
ਕਰ ਲਓ ਦੋਸਤੋ ਚੈੱਕ। ਤੇ ਇਹ ਆ ਗਿਆ ਮੁਰਾ ਨਸਲ ਆ ਗਈ ਨਾ ਬਾਈ, ਠੀਕ ਹੈ।
ਹਾਂਜੀ।
ਕੋਈ ਬਾਈ ਮੇਲੇ ਮੂਲੇ 'ਚ ਪਾਇਆ ਜਾਂ ਕਦੇ?
ਨਹੀਂ ਬਾਈ ਜੀ, ਮੇਲੇ 'ਚ ਨਹੀਂ ਪਾਇਆ ਜੀ।
ਮੇਲੇ 'ਚ ਨਹੀਂ ਕਦੇ ਪਾਇਆ, ਉਹ ਵੈਸੇ ਮੇਲਾ ਦਿਖਾਉਣ ਲਿਆ ਇੱਥੇ, ਠੀਕ ਹੈ, ਠੀਕ ਹੈ।
ਨਹੀਂ ਜੀ। ਹਾਂਜੀ।
ਕਰ ਲਓ ਦੋਸਤੋ ਸੰਪਰਕ ਬਾਈ ਨਾਲ। ਤੇ ਅੱਜ ਆਪਾਂ ਹੁਣ ਅੱਗੇ ਚੱਲਦੇ ਹਾਂ ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਮਿਹਰਬਾਨੀ ਜੀ।
ਇਹ ਸੱਤ ਮਹੀਨਿਆਂ ਤੋਂ ਉੱਪਰ ਹੀ ਹੈ ਯਾਰ। ਹਾਂਜੀ।
ਕੀ ਹਾਲ ਆ ਭਰਾ?
ਵਧੀਆ ਜੀ, ਤੁਸੀਂ ਦੱਸੋ?
ਕਾਇਮ ਆ ਸਿੱਧਾ?
ਵਧੀਆ ਬਾਈ।
ਨਾਂ ਕੀ ਆ ਵੀਰੇ ਆਪਣਾ?
ਜੋਬਨ ਸੰਧੂ ਜੀ।
ਜੋਬਨ ਸੰਧੂ।
ਹਾਂਜੀ।
ਕਿਹੜੇ ਪਿੰਡ ਤੋਂ ਆ?
ਪੰਜਾਵਾ ਪਿੰਡ ਹੈ ਜੀ ਆਪਣਾ, ਲੰਬੀ ਕੋਲੇ।
ਪੰਜਾਵਾ ਪਿੰਡ, ਜਿੱਥੇ ਬਾਦਸ਼ਾਹ ਘੋੜਾ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਉਹ ਵੀ ਆਪਣੇ ਮਿੱਤਰ ਚੰਗੇ ਆ।
ਹਾਂਜੀ।
ਤੇ ਵੀਰੇ ਫੀਮੇਲ ਹੈ ਕਿ ਮੇਲ ਹੈ?
ਇਹ ਫੀਮੇਲ ਆ ਜੀ।
ਕਿਹੜੀ ਨਸਲ ਹੈ?
ਇਹ ਫਰੈਂਚ ਬੁਲਡੌਗ ਆ ਜੀ।
ਫ੍ਰੈਂਚ ਬੁਲਡੌਗ।
ਹਾਂਜੀ।
ਦਿਖਾਉਣ ਵਾਸਤੇ ਲੈ ਕੇ ਆਏ ਕਿ ਵੇਚਣ ਵਾਸਤੇ?
ਇਹ ਵੇਚਣੀ ਹੈ ਜੀ।
ਅੱਛਾ, ਵੇਚਣੀ ਹੈ।
ਹਾਂਜੀ।
ਕਿੰਨੀ ਉਮਰ ਹੈ ਇਹਦੀ?
ਇਹ ਸੱਤ ਕੁ ਮਹੀਨਿਆਂ ਦੀ ਹੈ ਜੀ।
ਸੱਤ ਕੁ ਮਹੀਨੇ ਦੀ ਉਮਰ ਹੈ।
ਹਾਂਜੀ
ਠੀਕ ਹੈ, ਠੀਕ ਹੈ। ਫਰੈਸ਼ ਹੀ ਹੈ ਫਿਰ ਤਾਂ, ਹਨਾ?
ਹਾਂਜੀ।
ਠੀਕ ਹੈ। ਕੀ ਮੁੱਲ ਵਗੈਰਾ ਦਾ ਵੀਰੇ?
ਉਹ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ।
ਹਾਂ।
ਠੀਕ ਹੈ, ਫੋਨ ਤੇ ਨੰਬਰ ਦੱਸ ਦਿਓ ਫਿਰ ਆਪਣਾ।
ਉਨਾਨਵੇਂ ਛੇ ਪਚਾਸੀ ਜ਼ੀਰੋ ਉੱਨੀ ਨੜਿਨਵੇਂ।
ਉਨਾਨਵੇਂ ਛੇ ਪਚਾਸੀ ਜ਼ੀਰੋ ਉੱਨੀ ਨੜਿਨਵੇਂ।
ਹਾਂਜੀ।
ਠੀਕ ਹੈ ਦੋਸਤੋ, ਤੇਰਾਂ ਤਰੀਕ ਦੀ ਇਹ ਵੀਡੀਓ ਹੈਗੀ। ਤੇ ਬਾਈ ਕੱਲ੍ਹ ਨੂੰ ਵੀ ਇੱਥੇ ਹੋਏਗਾ?
ਇਹ ਇੱਥੇ ਹੀ ਆ ਤਿੰਨ ਦਿਨ ਹਜੇ।
ਠੀਕ ਹੈ। ਤੇ ਆਪਣਾ ਆ ਗਿਆ ਇੱਧਰ ਗ੍ਰੇਟ ਜੂਬਾ ਵਾਲਿਆਂ ਦੇ ਸਾਹਮਣੇ ਆ ਬਾਈ।
ਮਨੂ ਸੇਖੋਂ ਦੇ ਰੈਂਟ ਤੇ।
ਹਾਂ, ਮਨੂ ਸੇਖੋ ਦੇ ਟੈਂਟ ਤੇ।
ਹਾਂ, ਇੱਥੇ ਹੀ ਹਾਂ।
ਹਾਂ, ਜੇ ਕਿਸੇ ਵੀਰ ਭਰਾ ਨੇ ਪਰਚੇਸ ਕਰਨੀ ਹੋਵੇ ਤਾਂ ਬਾਈ ਨਾਲ ਸੰਪਰਕ, ਫੋਨ ਤੇ ਸੰਪਰਕ ਕਰ ਲਿਓ।
ਉਹ ਵੀ ਆਪਣੇ ਕੋਲ ਘਰੇ ਵੀ ਬੱਚੇ ਵੀ ਹੁੰਦੇ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ।
ਠੀਕ ਹੈ।
ਇੱਥੇ ਤਾਂ ਠੰਡ ਕਰਕੇ ਲੈ ਕੇ ਨਹੀਂ ਆਏ।
ਹਾਂ, ਲੈ ਕੇ ਨਹੀਂ ਆਏ, ਜਿਹੜੀ ਤੁਹਾਡਾ ਕੰਮ ਹੀ ਇਹ ਹੈ ਨਾ।
ਹਾਂਜੀ। ਕੰਮ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਕੀ ਕਿਹੜੇ ਕਿਹੜੇ ਬੱਚੇ ਆਪਾਂ ਬਰੀਡ ਕਿਹੜੀ ਕਿਹੜੀ ਰੱਖਦੇ ਆ ਘਰੇ?
ਆਪਾਂ ਜ਼ਿਆਦਾ ਆਪਣਾ ਫਰੈਂਚ ਬੁਲਡੌਗ ਦੀ ਬਰੀਡਿੰਗ ਹੀ ਕਰਦੇ, ਬਾਕੀ ਜੇ ਕਿਸੇ ਨੂੰ ਹੋਰ ਚਾਹੀਦਾ ਹੋਵੇ ਮੰਗੇ ਤਾਂ ਦਵਾ ਵੀ ਦਿੰਦੇ ਜਿਹੜਾ ਕੋਈ।
ਉਹ ਵੀ ਦਵਾ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਜੇ ਕਿਸੇ ਨੇ ਘਰੇ ਮੰਗਵਾਉਣਾ ਹੋਵੇ ਫੋਨ ਤੇ ਦੇਖ ਕੇ ਵੀਡੀਓ, ਠੀਕ, ਇਹਦੀ ਵੀ ਹੋ ਜੂਗੀ, ਹੋਰ ਬੱਚਿਆਂ ਦੀ ਵੀ ਹੋ ਜੂਗੀ।
ਹਾਂ, ਘਰੇ ਵੀ ਭੇਜ ਦਿਆਂਗੇ, ਡਿਲੀਵਰੀ ਵੀ ਹੋ ਜਾਂਦੀ। ਇਹਦੀ ਵੀ ਹੋ ਜੂ, ਕਿਸੇ ਜਿਹੜਾ ਮਰਜ਼ੀ।
ਠੀਕ ਆ ਦੋਸਤੋ, ਕਰ ਲਿਓ ਬਾਈ ਨਾਲ ਸੰਪਰਕ।
ਹਾਂਜੀ ਹਾਂਜੀ ਹਾਂਜੀ।
ਪੰਜਾਹਵਾਂ ਪਿੰਡ ਆ ਬਾਈ ਦਾ, ਹਨਾ? ਠੀਕ ਹੈ, ਲੰਬੀ ਦੇ ਕੋਲੇ। ਠੀਕ ਹੈ, ਧੰਨਵਾਦ ਵੀਰੇ ਤੇਰਾ। ਠੀਕ ਹੈ ਜੀ। ਆ ਜਾਓ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਤੇ ਬਾਈ ਹੁਣ ਅਗਲੇ ਬਾਦਸ਼ਾਹ ਘੋੜਾ ਹੈਗਾ, ਜਿਹੜਾ ਕਿ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਤੁਹਾਨੂੰ ਝਲਕ ਮਰਾ ਦਿੰਦੇ ਹਾਂ ਕਿ ਘੋੜੇ ਦੀ, ਆਹ ਘੋੜਾ ਹੈਗਾ। ਤੇ ਕੱਲ੍ਹ ਨੂੰ ਇਹਦੇ ਤੁਹਾਨੂੰ ਫੁੱਲ ਡਿਟੇਲ ਦੇ ਨਾਲ ਦਰਸ਼ਨ ਕਰਾਵਾਂਗੇ। ਤੇ ਅੱਜ ਬਾਈ ਉਹਨਾਂ ਦਾ ਗੱਲਬਾਤ ਕਰਦੇ ਆਂ ਵੀ ਬਾਈ ਹੁਣ ਜਿਹੜੇ ਨਾਗ ਵੇਚਣ ਲਈ ਲੈ ਕੇ ਆਏ ਆ। ਕੀ ਹਾਲ ਆ ਭਰਾ?
ਵਧੀਆ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਬਈ ਪਿੰਡ ਬਿਸ਼ਨੰਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਨਾਂ ਕੀ ਦੱਸਿਆ ਸੀ?
ਆਪਣਾ ਬਈ ਹਰਮਨ।
ਹਰਮਨ।
ਹਾਂਜੀ
ਠੀਕ ਹੈ। ਤੇ ਆਪਾਂ ਵੀਡੀਓ ਸਟਾਰਟ ਕਰ ਤੋਂ ਪਹਿਲਾਂ ਜੇ ਆਪਾਂ ਇੱਕ ਨੰਬਰ ਦੇ ਦਈਏ ਵੀ ਜੇ ਕਿਸੇ ਨੇ ਵੀਰ ਭਰਾ ਨੇ ਘੋੜੀ ਖਰੀਦਣੀ ਹੋਵੇ, ਕੋਈ ਵੀ ਨਾਗ ਖਰੀਦਣਾ ਹੋਵੇ ਨਾ।
ਹਾਂਜੀ ਹਾਂਜੀ। ਚੁਰਾਨਵੇਂ ਸੱਤ ਇਕਿਆਸੀ ਗਿਆਰਾਂ ਸੱਤ ਪੈਂਤੀ।
ਹਾਂਜੀ, ਚੁਰਾਨਵੇਂ ਸੱਤ।
ਇਕਿਆਸੀ ਗਿਆਰਾਂ ਸੱਤ ਪੈਂਤੀ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ ਆਪਾਂ ਨੂੰ ਇਹਦੇ ਬਾਰੇ ਇਹਦੇ ਬਾਰੇ ਦੱਸ ਦਿਓ।
ਇਹ ਬਈ ਬਹਿਬਲ ਵਾਲੇ ਹੰਸ ਘੋੜੇ ਦਾ ਵਛੇਰਾ ਤੇ ਸਮੁੰਦਰ ਦਾ ਪੁੱਤ ਆ ਗਿਆ।
ਠੀਕ ਹੈ ਜੀ। ਸਮੁੰਦਰ ਦਾ ਪੋਤਾ ਆ ਗਿਆ।
ਹਾਂਜੀ।
ਉਮਰ ਕਿੰਨੀ ਇਹਦੀ?
ਉਮਰ ਬਾਈ ਇਹਦੀ ਇੱਕ ਸਾਲ।
ਉਮਰ ਇਹਦੀ ਇੱਕ ਸਾਲ।
ਹਾਂਜੀ ਹਾਂਜੀ, ਵੇਚਣ ਵਾਸਤੇ।
ਇਹ ਵੇਚਣ ਵਾਸਤੇ ਲੈ ਕੇ ਆਏ? ਠੀਕ ਹੈ, ਵੇਚਣ ਵਾਸਤੇ ਲੈ ਕੇ ਆਏ ਹਨਾ।
ਹਾਂਜੀ ਹਾਂਜੀ
ਤੇ ਪਹਿਲਾਂ ਆਪਾਂ ਉਹ ਵੀ ਦੱਸ ਦਈਏ, ਆਪਾਂ ਇੱਥੇ ਜਿਹੜੀ ਆਪਣੇ ਇੱਧਰ ਦਰਖਤ ਆ ਗਏ, ਇੱਥੇ ਗੋਲ ਡਿੱਗੀ ਦੇ ਕੋਲੇ ਆ ਹਨਾ?
ਹਾਂਜੀ ਹਾਂਜੀ, ਗੋਲਡ ਡਿੱਗੀ ਕੋਲੇ ਆਪਣਾ।
ਗੋਲ ਡਿੱਗੀ ਦੇ ਕੋਲੇ ਆ ਬਾਈ ਹੁਣਾਂ ਦਾ ਆਪਣਾ ਜਿਹੜਾ ਲੱਗਿਆ ਤੰਬੂ।
ਹਾਂਜੀ।
ਤੇ ਵੀਰੇ ਇਹਦੇ ਬਾਰੇ ਦੱਸ ਦਈਏ ਆਪਾਂ ਨੂੰ।
ਇਹ ਬਈ ਅੱਠ ਮਹੀਨਿਆਂ ਦੀ ਵਛੇਰੀ ਆ।
ਕਿਵੇਂ ਕਿਵੇਂ?
ਇਹ ਅੱਠ ਮਹੀਨੇ ਉਮਰ ਆ ਇਹਦੀ।
ਅੱਠ ਮਹੀਨੇ ਦੀ ਉਮਰ ਹੈ ਨਾ ਇਹ?
ਹਾਂਜੀ, ਇਹ ਸਮੁੰਦਰ ਘੋੜੇ ਦੀ ਆ।
ਸਮੁੰਦਰ ਘੋੜੇ ਦੀ ਆ।
ਹਾਂਜੀ
ਠੀਕ ਹੈ। ਤੇ ਇੱਧਰ ਆਪਾਂ ਆ ਗਿਆ ਬਸ਼ੇਰਾ ਆ ਗਿਆ।
ਹਾਂਜੀ, ਇਹ ਵਛੇਰਾ ਜੀ।
ਠੀਕ ਹੈ,
ਇਹਦੀ ਉਮਰ ਤਿੰਨ ਮਹੀਨੇ ਆ ਬਈ, ਤੇ ਇਹ ਬਾਕਰਪੁਰ ਵਾਲੇ ਨੂਰੇ ਘੋੜੇ ਦਾ।
ਠੀਕ ਹੈ। ਬਾਕਰਪੁਰ ਵਾਲੇ ਨੂਰੇ ਘੋੜੇ ਦਾ।
ਨੂਰੇ ਘੋੜੇ ਦਾ, ਹਾਂਜੀ।
ਠੀਕ ਹੈ। ਮੁੱਲ ਜਾਣੀ ਦੀ ਆਪਾਂ ਸਾਰਾ ਫੋਨ ਤੇ ਹੀ ਕਰਨਾ ਹਨਾ।
ਹਾਂਜੀ, ਮੁੱਲ ਬਈ ਫੋਨ ਤੇ।
ਠੀਕ ਹੈ। ਇੱਧਰ ਵੀ ਆਪਣੇ ਨਾਲ ਹੀ ਆ ਗਿਆ।
ਹਾਂਜੀ ਹਾਂਜੀ, ਆਪਣੇ ਆ ਬਈ।
ਠੀਕ ਹੈ, ਆ ਜਾ ਵੀਰੇ ਫਿਰ ਇੱਧਰ ਵੀ।
ਜਿਹੜੀ ਆਹ ਬਾਈ ਇੱਧਰ ਬੱਚੀ ਖੜੀ ਆ ਇਹ?
ਇਹ ਬਈ ਪੰਜ ਕਲਿਆਣੀ ਬੱਚੀ ਆ ਤੇ ਸਾਢੇ ਸੱਤ ਮਹੀਨੇ ਉਮਰ ਹੈ ਇਹਦੀ।
ਠੀਕ ਹੈ। ਸਾਢੇ ਸੱਤ ਮਹੀਨੇ ਉਮਰ ਹੈ ਇਹਦੀ।
ਹਾਂਜੀ।
ਇਹ ਮਾਰਵਾੜੀ ਆ ਗਈ?
ਇਹ ਹਾਂ ਬਈ ਪੰਜ ਕਲਿਆਣੀ ਮਾਲਵਾੜੀ ਵੀ ਪੈਂਦੀ ਆ, ਚੰਬੀ ਵੀ ਪੈਂਦੀ ਆ।
ਠੀਕ ਹੈ, ਦੋਨਾਂ 'ਚ ਪੈ ਜਾਂਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਧਰ?
ਇਹ ਬਈ ਕਾਲੀ ਚੰਬੀ ਘੋੜੀ ਆ।
ਠੀਕ ਹੈ, ਕਾਲੀ ਚੰਬੀ ਘੋੜੀ ਹੈ, ਸਾਢੇ ਅੱਠ ਮਹੀਨੇ ਦੀ ਗੱਭਣ ਹੈ।
ਹਾਂਜੀ, ਇਹ ਸਾਢੇ ਅੱਠ ਮਹੀਨੇ ਗੱਭਣ ਆ। ਹਾਂਜੀ, ਆਪਣੇ ਘੋੜੇ ਤੋਂ ਹੀ ਆ ਇਹ।
ਠੀਕ ਆ, ਇਹ ਤਾਂ ਆਪਣੇ ਬਾਦਸ਼ਾਹ ਘੋੜਾ ਨਾ, ਬਾਦਸ਼ਾਹ ਘੋੜੇ ਤੇ ਤੁਹਾਨੂੰ ਦੋਸਤੋ ਕੱਲ੍ਹ ਨੂੰ ਬਾਦਸ਼ਾਹ ਘੋੜੇ ਦੇ ਦਰਸ਼ਨ ਵੀ ਕਰਾਵਾਂਗੇ ਤੇ ਕੱਲ੍ਹ ਨੂੰ ਫੇਰ ਆਪਣੇ ਚੈਨਲ ਨਾਲ ਜਰੂਰ ਜੁੜਿਓ।
ਹਾਂਜੀ ਹਾਂਜੀ।
ਤੇ ਇੱਧਰ ਵੀਰੇ?
ਇਹ ਬਈ ਨੁਕਰੀ ਵਛੇਰੀ ਆ।
ਨੁਕਰੀ ਬਸ਼ੇਰੀ ਆ ਗਈ,
ਹਾਂਜੀ, ਇਹਦੀ ਉਮਰ ਨੌ ਮਹੀਨੇ ਆ ਤੇ ਇਹ ਅਨਮੋਲ ਰਤਨ ਦੀ ਆ, ਬਰਗਾੜੀ ਵਾਲੇ ਦੀ।
ਨੌ ਮਹੀਨੇ ਉਮਰ ਇਹਦੀ। ਠੀਕ ਹੈ, ਅਨਮੋਲ ਰਤਨ ਬਰਗਾੜੀ ਵਾਲੇ ਦੀ ਹੈ ਨਾ।
ਹਾਂਜੀ, ਚੇਤਕ ਦੀ ਪੋਤੀ ਆ ਕੱਲਾਂ ਵਾਲੇ ਦੀ।
ਠੀਕ ਹੈ, ਹੋਰ ਨਗ ਵੀ ਹੈਗਾ ਵੀਰੇ?
ਹਾਂਜੀ, ਦੋ ਘੋੜੀਆਂ।
ਉਹ ਨਾ ਖੜੇ ਹਨਾ।
ਹਾਂਜੀ।
ਚਲੋ ਆਜੋ ਦੋਸਤੋ, ਆਪਾਂ ਤੁਹਾਨੂੰ ਉਸ ਨਗਾਂ ਕੋਲੇ ਵੀ ਲੈ ਚੱਲਦੇ ਆਂਗੇ। ਇੱਧਰ ਵੀਰੇ ਆਹ?
ਇਹ ਬਈ ਨੁਕਰੀ ਘੋੜੀ ਆ ਤੇ ਇਹਦੀ ਹਾਈਟ ਹੋਊਗੀ ਤਰੇਹਠ ਇੰਚ।
ਠੀਕ ਹੈ, ਤਰੇਹਠ ਇੰਚ,
ਹਾਂਜੀ, ਇਹ ਸਮੁੰਦਰ ਦੀ ਭੈਣ ਆ ਜੀ।
ਸਮੁੰਦਰ ਦੀ ਭੈਣ ਆ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਪਾਂ ਉਧਰ ਉਹਨਾਂ ਦੀ ਹਾਈਟ ਦੀ ਨਹੀਂ ਗੱਲ ਕਰੀ ਕਿਸੇ ਦੀ ਨਾ, ਤੇ ਕੋਈ ਚੱਕਰ ਨਹੀਂ, ਚੱਲ ਜੀ ਉਧਰ।
ਇਹ ਥੋ ਕੋਈ ਨਹੀਂ, ਇਹ ਬਈ ਥੋੜੀ ਵੱਡੀ ਆ ਨਾ।
ਹਾਂ, ਤਾਂ ਕਰਕੇ ਇਹਦੀ ਹਾਈਟ ਜ਼ਰੂਰੀ ਹੈ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਗੱਭਣ ਦੱਸਿਆ ਕਿ ਖਾਲੀ ਹੈ?
ਨਹੀਂ, ਇਹ ਬਈ ਹੀਟ ਚ ਆਈ ਵੀ ਆ।
ਹੀਟ ਚ ਆਈ ਹੋਈ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਮੁੱਲ ਜਾਣੀ ਦੀ ਆਪਾਂ ਇਹਦਾ ਹੀ ਫੋਨ ਤੇ ਕਰਨਾ ਨਾ।
ਆਪਦੇ ਮੰਨ ਲਾ ਘੋੜੇ ਤੋਂ ਭਰਾ ਸਕਦਾ ਅਗਲਾ ਜੀ।
ਹਾਂ, ਘੋੜੇ ਤੋਂ, ਇਸੇ ਘੋੜੇ ਤੋਂ ਭਰਾ ਸਕਦੇ ਹੋ।
ਹਾਂਜੀ ਹਾਂਜੀ, ਜਿਹੜੇ ਤੋਂ ਮਰਜ਼ੀ ਭਰਾ ਲਿਆ ਆਪਾਂ ਨੂੰ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਧਰ ਵੀਰੇ?
ਇਹ ਬਈ ਮਾਲਵਾੜੀ ਆ ਜੀ।
ਮਾਰਵਾੜੀ ਆ ਗਈ।
ਹਾਂਜੀ।
ਠੀਕ ਹੈ,
ਇਹ ਖਾਲੀ ਆ ਘੋੜੀ ਤੇ ਉਮਰ ਬਈ ਇਹਦੀ ਸਾਢੇ ਕੁ ਪੰਜ ਸਾਲ ਆ।
ਖਾਲੀ ਘੋੜੀ ਆ। ਉਮਰ ਕਿੰਨੀ ਹੈ ਵੀਰੇ ਦੀ? ਠੀਕ ਹੈ, ਤੇ ਇਹਦੀ ਹਾਈਟ ਕਿੰਨੀ ਹੋਊ?
ਇਹਦੀ ਹਾਈਟ ਹੋਊ ਬਈ ਉਨਾਹਠ ਇੰਚ।
ਉਨਾਹਠ ਇੰਚ ਹਾਈਟ ਹੋਊ ਇਹਦੀ।
ਹਾਂ, ਸੱਠ ਵੀ ਕਹਿ ਨੇ ਉਹ ਆਪਾਂ ਉਨਾਹਠ ਕਹਿ ਕੇ ਦੇਵਾਂਗੇ।
ਠੀਕ, ਉਨਾਹਠ ਹੀ ਕਹਿ ਕੇ ਦੇ ਗਏ ਹਨਾ, ਸਹੀ ਗੱਲ ਹੈ।
ਹਾਂਜੀ ਹਾਂਜੀ।
ਤੇ ਇੱਧਰ ਵੀਰੇ?
ਇਹ ਬਈ ਅਵਲੱਖ ਆ।
ਅਵਲਕ ਆ ਗਈ,
ਹਾਂਜੀ, ਇਹ ਦੋ ਮਹੀਨੇ ਗੱਭਣ ਆ।
ਦੋ ਮਹੀਨੇ ਦੀ ਗੱਭਣ ਹੈ।
ਹਾਂਜੀ।
ਇਹਦੀ ਉਮਰ ਕਿੰਨੀ ਆ?
ਇਹਦੀ ਉਮਰ ਬਈ ਛੇ ਸਾਲ ਆ।
ਛੇ ਸਾਲ ਉਮਰ ਆ। ਇਹਦਾ ਹਾਈਟ ਇਹਦੀ
ਹਾਈਟ ਇਹਦੀ ਵੀ ਬਈ ਉਨਾਹਠ ਸੱਠ ਹੀ ਹੋਊਗੀ।
ਉਨਾਹਠ ਸੱਠ ਹੀ ਹੋਊਗੀ ਹੈ ਨਾ।
ਹਾਂਜੀ।
ਠੀਕ ਹੈ, ਤੇ ਮੰਨ ਲਾ ਆਪਾਂ ਸਾਰਿਆਂ ਦਾ ਜਾਣੀ ਦੀ ਫੋਨ ਤੇ ਕਰਨਾ ਹਨਾ।
ਮੁੱਲ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ, ਤੇ ਦੋਸਤੋ ਸ਼ਾਮ ਹੋ ਗਈ ਆ, ਤਾਂ ਕਰਕੇ ਆਪਾਂ ਤੁਹਾਨੂੰ ਘੋੜੇ ਦੇ ਦਰਸ਼ਨ ਨਹੀਂ ਕਰਾਏਗੇ, ਤੇ ਘੋੜੇ ਦੇ ਆਪਾਂ ਦਰਸ਼ਨ ਤੁਹਾਨੂੰ ਕੱਲ੍ਹ ਨੂੰ ਕਰਾਵਾਂਗੇ ਤੇ ਤੁਹਾਨੂੰ ਝਲਕ ਮਰਾ ਦਿੰਦੇ ਹਾਂ ਘੋੜੇ ਦੀ।
ਹਾਂਜੀ।
ਠੀਕ ਆ ਦੋਸਤੋ, ਮੈਨੂੰ ਦਿਓ ਅੱਜ ਵਾਸਤੇ ਇਜਾਜ਼ਤ। ਕੱਲ੍ਹ ਨੂੰ ਫੇਰ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਤੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ। ਮਿਲਦੇ ਕੱਲ੍ਹ ਵਾਲੀ ਵੀਡੀਓ ਦੇ ਨਾਲ। ਧੰਨਵਾਦ ਜੀ।